कैन यू थ्रेटनिंग नो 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 आई टेल यू आई टेल्यू टेल्यू नो नो बडी नो बडी नो बडी यू है कौन है जी मेरा यू हैथिंग ਮੈਂ ਵੀ ਹੋਰ ਨਹੀਂ ਤਰ ਨੋ ਨੋ ਯੂ ਹੈਵ ਨੋਟ ਟੋਲਡ ਮੀ ਐਨੀਥਿੰਗ ਆੀ ਵਾਂਟ ਟੂ ਨੋ ਵਾਟ ਇਜ਼ ਹੋਪਿੰਗ ਆਨ ਯੂ ਥਿਸ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਹ ਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਥਿਸ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਹ ਆਂਡ ਆਮ ਨੋਟ ਪਿੱਛੇ ਹੋ ਜਾ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਾਓ ਕਿਪੀ ਸਭ ਪਿੱਛੇ ਪਿੱਛੇ ਹੋ ਜਾਓ ਪਲੀਜ਼ ਮੂੰਹ ਬਸ ਆ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਪਿਆ ਕਿੱਥੇ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਕਿਹੜੇ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਬਲავੇ ਲਨ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੋ ਵਾ ਇਸ ਡੋਨਟ ਵਾ ਡੋਨਟ ਵਾ ਮੈਂ ਨਹੀਂ ਸੁਣਿਆ ਕੋਈ ਰਿਕਸਲਪ ਬਣਾ ਰਹੀ ਮੈਂ ਰੱਬੇ ਜੀ ਕਰਦਾ ਹਾਂ ਅਵਰ ਲੀਡ ਇਨਸਪੈਕਟਰ ਜੀ ਨਾ ਪਲੀਜ਼ ਹਾਂ ਜੀ ਕੀ ਜੀ ਹਾਂ ਜੀ ਹਾਂ ਇਹ ਸੋ ਮਕੇ ਜੋ ਪ੍ਰੋਬਲਮ ਚ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਨਾ ਦੱਸੋ ਦੱਸੋ ਦਾਸੀ ਨਹੀਂ ਲਿਆਣਾ ਕੋਈ ਦਾਸੀ ਨਹੀਂ ਰਿਹਾ ਯੂ ਹੀ ਸੈਡ ਇਹ ਦੱਸਣਗੇ ਤੁਸੀਂ ਕਹਿ ਰਹੇ ਹੋ ਇਹ ਦੱਸਣਗੇ ਨਹੀਂ ਮੈਮ ਲੀਗਲ ਦੱਸ ਰਹੇ ਹੈ ਦੱਸੋ ਕੋਈ ਨਾ ਨਹੀਂ ਕੋਈ ਨਾ ਤੋ ਦੋਨਾਂ ਤੋ ਦਾਸ ਕੋਣ ਦਾ ਹੈ ਤੁਸੀਂ ਮਲਾਜਾ ਮੈਂ ਤਨੂਨੀ ਪ੍ਰਕਿਰਿਆ ਇਹ ਕੋਈ ਮੁਨਾਜ਼ਮ ਨਹੀਂ ਹੈ ਚਲੋ ਫਿਰਟ ਉਸੇ ਮੇਰਾ ਬੰਦਾ ਹੈ ਜੀ ਤੁਸੀਂ ਦੱਸੋ ਇੱਧਰ ਦੇਖੋ ਆ ਬਣਾ ਲਓ ਬਣਾ ਲਓ ਬਣਾ ਲਓ ਸੱਤ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਦੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸ ਦਾ ਨਾਮ ਪੁੱਛਣਾ ਥੈਟ ਨਹੀਂ ਜਿਸ ਵੀ ਬਿਕੋਜ਼ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਹਾਊ ਆਈ ਆਸਕਿੰਗ ਮਿਸ ਜੀ ਹਾਂ ਜਿਹੜਾ ਐਮ ਐਲ اے ਜੀ ਯਾਰ ਆਈ ਐਮ ਹੇਅਰ ਆਮ ਆਫ ਬੋਕ ਮੈਂ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮਨ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, I was down. Voice. Excuse me, can I finish talking? No. Please let me finish talking. the right way 1 minute ji i don't know you are no no 20 minute tak lagatar sun rahe ho ki mere darwaja andar tod ke kaun wadan di koshish ki itti hai ji thonu kya gaya ki 2 minute baitho mila dene halat jana utthe galla hon gi halat che ta jaamange tusi vi jaoge koi problem excuse me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट अ टैंकमेंट इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਵਿਭਾਗ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸਭੀ ਗੱਲ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸਦੇ ਹੋ ਕਿ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਏਮ ਨਾਟ ਗੋਇੰਗ ਐਨੀਵੇਅਰ ਕੋ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਗੁਰਵਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਹੋਪਿੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਡ ਮਾਰੀ ਗਏ ਨਹੀਂ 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 ਹਾਂ ਹੁਣ ਬਦਲੀਏ ਟਰ ਸਟੇਟ ਤੋਂ ਬਹੁਤ ਵੱਡਾ ਤੁਸੀਂ ਆਪਣਾ ਯੂਰਡਨ ਇਨਫੋਰਸਿੰਗ ਅਥਾਰਟੀ ਆਮ ਅਨਸੇਵਲ ਟੂ ਦ ਲਾ ਆ ਨੋ ਯੂ ਆਰ ਦਾ ਅਥਾਰਟੀ ਯੂ ਡੋਨਟ ਨੀਡ ਟੂ ਫੋਰਸ ਯੋਰ ਵੇ ਥਰੂ ਦੱਸੋ ਜੀ ਧੱਕੇ ਨਾਲ ਵੜੇ ਕਿ ਨਹੀਂ ਵੜੇ ਨਾ ਨਾ ਕਿ ਇਹਨੂੰ ਨਹੀਂ ਪੁੱਛਿਆ ਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਤੁਸੀਂ ਸਰ ਆਪਾਂ ਆਈ ਨਹੀਂ ਬਣ ਸਕਾ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬਣ ਸਕਾ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋਡ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਭਾਰਤ ਹੀ ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨੂੰ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਮੈਡਮ ਸੀਨੀਅਰ ਅਫਸਰ ਬੈਠੋ ਬੈਠੋ ਆਰਾਮ ਨਾਲ ਹਾਲ 'ਚ ਆ ਜਾਓ ਡਿਸਕਾਊਂਡ ਆ ਜਾਓ ਲੈਟ ਮੀ ਕਾਲ ਮਾਈ ਲਾਇਰਡ ਉਹ ਵੀ ਨਾ ਟਾਕਿੰਗ ਐਨੀਥਿੰਗ ਟੂ ਦ ਲਾਇਰਡ ਆ ਬੈਠ ਬੈਠੋ ਚਾਹ ਪਾਣੀ ਬੁਲਾਓ ਇਹਨਾਂ ਨੂੰ ਸਭ ਨੂੰ ਤਾਂ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਤਾਂ ਬੰਦ ਹੋ ਸਕਦੇ ੱੱਕੇ ਨੂੰ ਕਿ ਦਰਵਾਜ਼ੇ ਬੰਦ ਕਰਨ ਨੂੰ ਕਿ ਆ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜ਼ੇ ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੈਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਿਸ ਕਾਲ ਆਫ दैट ਆਪਣੇ ਨੂੰ ਆਪਣੇ ਨੂੰ ਦੰਗੂ ਇੱਜਾ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਰੋਕਿਆ ਜੀ ਗੇਟ ਬੰਦ ਹੈ ਹੌ ਕਿ ਖੁਲਵਾ ਦਿਓ ਨਾ ਅਮੀਰ ਇਸਟੋਪ ਆ ਕਿਉਂ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਹਾਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਤੋਂ ਬਾਅਦ ਮਿਲਣੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਮ ਨਾ ਲਾਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸ ਟੂ